ਆ ਕੀ ਕਰ ਗਿਆ? ਚਲੋ ਬਰਕਤ ਰਹੇਗੀ ਫਿਰ ਵੀ। ਸਾਹ ਚੈਨ ਪਾ ਦੇ ਫਿਰ ਇਧਰਲੀ ਸਾਈਡ, ਬਸ ਖਲਾਸ। ਇਹ ਇਧਰ ਰੱਖੇਗਾ। ਹਾਂ ਸਹੀ ਹੈ ਨਾ, ਸਹੀ ਹੈ, ਸਹੀ ਹੈ। ਹਾਂਜੀ, ਤੇ ਆਜੋ ਆਪਾਂ ਆਪਣੇ ਪਹਿਲੇ ਵਲੌਗ ਦਾ ਸੈਕੰਡ ਪਾਰਟ ਲੈ ਕੇ ਆਏ ਆ। ਉਸ ਦਿਨ ਤੁਹਾਨੂੰ ਪਤਾ ਆਪਾਂ ਸੌਂ ਗਏ ਸੀਗੇ ਸਵੇਰੇ, ਤੇ ਹੁਣ ਆਪਾਂ ਖਾਲੀ ਕਰਨ ਜਾ ਰਹੇ ਹਾਂ ਗੱਡੀ। ਸਵੇਰੇ 6, 7:30 ਵਜੇ ਤੱਕ ਖੜੇ ਹੋਏ ਆਪਾਂ, 3 ਵਜੇ ਤੱਕ ਵੇਟ ਕੀਤੀ ਇੱਥੇ ਪਾਰਕਿੰਗ 'ਚ। ਹੁਣ ਉਹ ਸਾਹਮਣੇ ਜਿਹੜੀ ਕ੍ਰੇਨ ਲੱਗੀ ਵੀ ਹੈਗੀ, ਦਿਖ ਰਹੀ ਹੈ ਤੁਹਾਨੂੰ, ਇਹਦੇ ਕੋਲੇ ਆਪਾਂ ਗੱਡੀ ਖਾਲੀ ਕਰਨੀ ਆ। ਠੀਕ ਆ, ਉੱਤਰ ਕੇ ਬਸ ਆਪਾਂ ਸੰਗਲ ਖੋਲ ਦੇਣੇ ਨੇਗੇ। ਇਸ ਤੋਂ ਬਾਅਦ ਇਹਨਾਂ ਨੇ ਦੇਖੋ ਇੱਥੇ ਇੱਕ ਪੀਸ ਲਾਉਂਦੇ ਨੇ, ਦੋ ਪੀਸ ਲਾਉਂਦੇ ਨੇ। ਆ ਘਰ ਤੁਹਾਨੂੰ ਸਾਹਮਣੇ। ਚਲੋ ਬਸ ਰਹੀ ਵੀ ਮਿੱਟੀ ਆ ਰਹੀ ਪੂਰੀ ਪਤਾ ਛੇਤੀ ਨਾਲ ਆ ਖੋਲ ਦਿਆ, ਮੈਂ ਖੋਲ ਦੇ। कितने पीस उतरेंगे इधर? अच्छा तुम्हारा नहीं है उधर, ठीक है ठीक है। ਮੈਨੂੰ ਲੱਗਿਆ ਕਿਤੇ ਇਸੇ ਪ੍ਰੋਜੈਕਟ ਵਾਲਾ ਮੁੰਡਾ ਆ ਗਿਆ, ਪ੍ਰੋਜੈਕਟ ਵਾਲਾ ਆ ਗਿਆ ਸੀਗਾ। ਲੋ ਜੀ, ਇੱਕ ਪੀਸ ਤਾਂ ਆਪਣਾ ਤਾਰ ਲੈਣੇ, ਠੀਕ ਹੈ, ਕ੍ਰੇਨ ਵਾਲੇ ਮੁੰਡੇ ਨੇ। ਦੂਸਰਾ ਪੀਸ ਉਹਨੇ ਇਸ ਤੋਂ ਬਾਅਦ ਤਾਰੂਗਾ, ਛੋਟਾ ਪੀਸ ਉਤਰ ਗਿਆ, ਇੱਕ ਪੀਸ ਉਹ ਹੋਰ ਉਤਰ ਜਾਣਾ, ਬੰਦਾ ਉੱਪਰ ਚੜ ਗਿਆ। ਸੇਫਟੀ ਲਈ ਉਹ ਚਾਈਨਾ ਸਾਈਡ ਤੇ ਕਰ ਦੂ। ਇਹ ਤੋਂ ਬਾਅਦ ਜਿਹੜਾ ਦੂਸਰੇ ਦੋ ਰਹਿ ਜਾਣਗੇ ਆਪਣੇ। ਗੱਡੀ ਦੀ ਹਾਲਤ ਦੇਖੋ ਕੀ ਹੋਈ ਪਈ ਆ, ਬੁਰਾ ਹਾਲ ਆ। ਮਿੱਟੀ ਘੱਟੇ ਦਾ ਕੰਮ ਆ। ਸਾਰੇ ਇੱਥੇ ਬਿਲਡਿੰਗਾਂ ਬਣ ਰਹੀਆਂ ਨੇ ਆ ਸਾਰੇ ਏਰੀਏ ਦੇ ਵਿੱਚ। ਹੁਣ ਉਹਨੇ ਜਦੋਂ ਦੂਸਰੇ ਦੋ ਪਰਲੀ ਸਾਈਡ ਦੇ ਦੋ ਉਤਾਰ ਲੈਣੇ ਨੇਗੇ, ਇਧਰਲੀ ਸਾਈਡ ਦੇ ਦੋ ਆਪਾਂ ਫਿਰ ਕਿਸੇ ਹੋਰ ਪੁਆਇੰਟ ਤੇ ਉਤਾਰਾਂਗੇ। ਦੇਖ ਸੂਰਜ ਤੇ ਖੜਾ ਨਾ ਮੁੰਡਾ ਉੱਪਰ, ਪੂਰਾ ਚੋਬਰ ਫੱਟੇ ਚੱਕ ਰਿਹਾ ਵਾ। ਟੈਂਪਰੇਚਰ ਹੁਣ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਹੋਇਆ ਵਾ ਹੈਗਾ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ 31 ਡਿਗਰੀ ਸੀ ਸਵੇਰ ਦੇ ਟਾਈਮ। ਹੁਣ ਇਹਨੇ ਜਿਵੇਂ ਆ ਸੰਗਲ ਖੋਲਦੇ ਆਪਾਂ ਨੇ, ਹੁਣ ਦੁਬਾਰੇ ਉਧਰਲੀ ਸਾਈਡ ਦੇ ਦੋ ਉਤਾਰ ਲੈਣੇ ਨੇ, ਠੀਕ ਹੈ ਨਾ। ਉਧਰਲੀ ਸਾਈਡ ਦੇ ਜਦੋਂ ਦੋ ਉਤਾਰ ਲਏ, ਇਸ ਤੋਂ ਬਾਅਦ ਇਧਰਲੀ ਸਾਈਡ ਦੇ ਦੋ ਉੱਪਰ ਦੀ ਦੁਬਾਰੇ ਫੇਰ ਆਪਾਂ ਚੈਨ ਮਾਰ ਕੇ। ਆਪਣੀ ਗੱਡੀ ਦਾ ਨਾ ਕਲੱਚ ਬੂਸਟਰ ਖਰਾਬ ਆ, ਸੌਰੀ ਬ੍ਰੇਕ ਬੂਸਟਰ ਖਰਾਬ ਆ, ਇੱਥੋਂ ਵਿੱਚੋਂ ਹਵਾ ਲੀਕ ਕਰ ਰਹੀ ਆ। ਟਾਇਰ ਇਹ ਵੱਡੇ ਸਾਈਜ਼ ਚ ਟਾਇਰ ਨੇਗੇ ਆ। ਪਹਿਲਾਂ ਜਦੋਂ ਹੁਣ ਮਿਲੀ ਆ ਗੱਡੀ, ਉਦੋਂ ਪਹਿਲਾਂ ਹੀ ਚੋਬਰ ਨੇ ਕਾਂਡ ਕਰਿਆ ਹੋਇਆ ਸੀ ਕਿਸੇ ਨੇ।
ਹੁਣ ਦੇਖਦੇ ਆ ਕਿਹੜੇ ਤਰੀਕੇ ਨਾਲ ਉਤਾਰਦਾ ਇਹ, ਦਿਖਾਉਣੇ ਆ ਤੁਹਾਨੂੰ ਨਾਲੇ। ਲਓ ਜੀ, ਹੁਣ ਉਹਨੇ ਉੱਪਰੋਂ ਪਾ ਦੇਣੀਆਂ ਦੁਬਾਰੇ ਚੈਨਾਂ। ਪੀਸ ਆਪਣੇ ਇਹ ਵੀ ਉੱਤਰ ਜੂ, ਦੋ ਪੀਸ ਰਹਿ ਜਾਣਗੇ ਆਪਣੇ। ਲਓ ਜੀ, ਪਾਤੀਆਂ ਚੈਨਾਂ ਮੁੰਡੇ ਨੇ। ਚੱਕ ਵੀ ਗਿਰਾਂ। ਜਦੋਂ ਹੀ ਆਪਣਾ ਇਹ ਪੀਸ ਚੱਕ ਲੈਣੇ, ਆਪਾਂ ਉਹਦੇ ਨਾਲ ਦੀ ਨਾਲ ਚੈਨ ਪਾ ਲੈਣੀ ਹੈਗੀ ਤੇ ਆਪਾਂ ਆਪਦੀ ਗੱਡੀ ਥੱਕ ਲੈਣੀ ਹੈਗੀ, ਕਿਉਂਕਿ ਇੱਥੇ ਦੋ ਪੀਸ ਹੀ ਉਤਾਰਨੇ ਸੀ ਆਪਾਂ ਨੇ। ਲਓ ਜੀ, ਦੂਸਰਾ ਪੀਸ ਵੀ ਗਿਆ। ਹੁਣ ਆਪਾਂ ਨੂੰ ਕਹੀਏ ਵੀ ਚੈਨਾਂ ਮਾਰ ਦੋ ਇਧਰਲੀ ਸਾਈਡ, ਠੀਕ ਹੈ ਨਾ? ਫਿਰ ਆਪਾਂ ਉਹਦਾ ਕੰਮ ਕਰਦੇ ਵਧੀਆ। ਉਸਤਾਦ, ਚੈਨ ਪਾ ਦੇ ਫਿਰ ਇਧਰਲੀ ਸਾਈਡ, ਬਸ ਖਲਾਸ। ਇਹ ਇਧਰ ਰੱਖੇਗਾ। हाँ, सही है ना? सही है, सही है। चलो, अभी वेट करना पड़ेगा, बोल रहा है। ਆਹ ਵਾਲਿਆ ਕੰਧ ਇੱਕ ਉਧਰਲੇ ਪਾਸੇ ਰੱਖਣੀ ਹੈ, ਕਹਿੰਦਾ। ਚਲੋ ਰੱਖਣ ਦੇ ਨੂੰ।
Yeah. City lights flicker.
ਲਓ ਜੀ, ਹੁਣ ਆਪਾਂ ਆਪਣੇ ਜਿਹੜੇ ਦੋ ਰਹਿ ਗਏ ਬਲੌਕ, ਉਹ ਵਾਲੇ ਖਾਲੀ ਕਰਕੇ ਇਸ ਤੋਂ ਬਾਅਦ ਆਪਣੀ ਇੱਥੋਂ ਹੋ ਜਾਣੀ ਹੈ ਛੁੱਟੀ। ਫਿਰ ਆਪਾਂ ਜਾ ਕੇ ਕਰਾਂਗੇ ਘੈਂਟ ਜਿਹਾ ਬ੍ਰੇਕਫਾਸਟ। ਮੇਰਾ ਤਾਂ ਬ੍ਰੇਕਫਾਸਟ ਹੀ ਆ ਬਾਈ, ਉਹ ਤਾਂ ਚੱਲਿਆ, ਲੰਚ ਦਾ ਟਾਈਮ ਵੀ ਲੰਘ ਗਿਆ, ਡਿਨਰ ਦਾ ਟਾਈਮ ਆਉਣ ਵਾਲਾ ਗਾ। ਪਰ ਆਪਾਂ ਸਵੇਰ ਦੇ ਨੇ ਇਕੱਲੇ ਕੇਲੇ ਖਾਦੇ ਨੇ, ਨਾਲ ਦੁੱਧ ਪੀਤਾ ਸੀ ਥੋੜਾ ਜਿਹਾ। ਹੁਣ ਆਪਾਂ ਇੱਥੇ ਨਿਬੇੜ ਕੇ ਕੰਮ, ਆਪਾਂ ਫਿਰ ਜਾ ਕੇ ਆਪਦਾ ਬ੍ਰੇਕਫਾਸਟ ਕਰਾਂਗੇ ਲੋਕਾਂ ਭਾਅ ਦਾ ਡਿਨਰ। ਲਓ ਜੀ, ਮੁੰਡਾ ਕਹਿੰਦਾ ਇੱਧਰ ਨੂੰ ਵਾੜ ਦੇ ਗੱਡੀ, ਤਾਂ ਦੇਖਦੇ ਆ ਕੀ ਕਹਿੰਦਾ ਆ। ਉਧਰ ਬੈਕ ਲਾਉਣ ਨੂੰ ਕਹਿ ਰਿਹਾ, ਮੈਨੂੰ ਲੱਗਦਾ ਕੰਮ ਟੇਢਾ ਗਾ, ਪੂਰਾ ਪੂਰਾ ਥਾਂ ਗਾ ਗੱਡੀ ਲੱਗਣ ਨੂੰ ਬਈ। ਪੂਰਾ ਪੂਰਾ ਥਾਂ, ਬੜੇ ਟੇਢੇ ਥਾਂ ਤੇ ਗੱਡੀ ਬੜਾ ਆ ਰਿਹਾ ਇਹ ਮੁੰਡਾ। ਚਲੋ ਲਾਉਣੀ ਪੈਣੀ ਆ। ਕਹਿੰਦਾ ਹੁਣ ਤੱਕ ਉਹ ਕਹਿੰਦਾ ਨਹੀਂ ਹੁੰਦਾ, ਇੱਥੇ ਗੱਡੀ ਬੈਕ ਲਾ ਦੇਗਾ ਤੇ ਅੱਜ ਤੱਕ ਜੱਟ ਨੇ ਕੀਤੀ ਕੰਮ ਉਹਨੇ ਬੈਕ ਜਾਣ ਵਾਲੀ। ਲਓ ਜੀ, ਕਰਕੇ ਸਿੱਧੀ। ਹੁਣ ਸੌਰੀ ਯਾਰ, ਮੈਂ ਬੈਕ ਲਾਉਂਦਾ ਦਿਖਾ ਨਹੀਂ ਸਕਦਾ ਕਿਉਂਕਿ ਫੋਨ ਹੈਗਾ ਲੋ। ਤੇ ਚਲੋ ਤੁਸੀਂ ਮੂਹਰੋਂ ਹੀ ਅਹਿਸਾਸ ਕਰੋ ਵੀ ਮੁੰਡਾ ਸਿੱਧੀ ਲੈ ਕੇ ਜਾ ਰਿਹਾ ਕਿ ਬੈਕ ਕਿੰਨੇ ਕੁ ਵਾਰੀ ਅੱਗੇ ਪਿੱਛੇ ਕਰਦਾ, ਇੱਥੇ ਗੈਸ ਕਰ ਲਿਓ ਮੁੰਡੇ ਦੀ ਡਰਾਈਵਰੀ ਹੈ।
ਲਓ ਜੀ, ਜਾਣ ਦੋ ਜੀ, ਜਾਣ ਦੋ ਜੀ, ਜਾਣ ਦੋ ਜੀ, ਜਾਣ ਦੋ। ਕੀ ਹੋ ਗਿਆ? ਮੂਹਰੇ ਕ੍ਰੇਨ ਲਾ ਕੇ ਖੜ ਗਿਆ। ਕਹਿੰਦਾ ਸਬਰ ਕਰ ਥੋੜਾ ਜਿਹਾ। ਕ੍ਰੇਨ ਫਸਾ ਕੇ ਖੜ ਗਿਆ ਦੂਜਾ ਚੋਬਰ ਵਿੱਚ। ਦਿਖਾਵਾਂ ਤੁਹਾਨੂੰ ਇਹ ਜੇ ਦਿਖੀ, ਦੇਖਿਓ ਮਾੜਾ ਜਿਹਾ। ਆਹ ਦੇਖੋ, ਉਹ ਉੱਥੇ ਗੱਡੀ ਬੈਕ ਲਿਆਣੀ ਆ ਆਪਾਂ। ਆਹ ਛੋਟੀ ਕ੍ਰੇਨ ਵਾਲੇ ਨੂੰ ਵੱਡੀ ਕ੍ਰੇਨ ਵਾਲੇ ਦੇ ਵਿੱਚ ਕ੍ਰੇਨ ਫਸਾ ਲਈ ਸੀਗੀ। ਉਹਨਾਂ ਨੂੰ ਕਹਿੰਦਾ ਵੀ ਪਰਾਂ ਕਰ ਬਾਈ, ਗੱਡੀ ਬੈਕ ਲੱਗਣੀ ਆ ਇੱਥੇ। ਆ ਕਿੱਧਰ ਆ ਗਿਆ ਵਿੱਚ? ਤੇ ਲੈ ਵੀ ਮੈਨੂੰ ਲੱਗਦਾ ਹੁਣ ਆਪਾਂ ਨੂੰ ਹੱਥ ਮਾਰੂਗਾ ਵੀ ਆਉਣ ਦੇ। ਸ਼ੀਸ਼ਾ ਆਪਾਂ ਉੱਪਰ ਹੀ ਰੱਖਦੇ ਆ। ਚਲੋ ਜੀ, ਕਹਿੰਦਾ ਆਉਣ ਦੇ, ਕਰਦੇ ਆ ਬੈਕ। ਲਓ ਜੀ।